ਇਹ ਹੈ ਸਵਰੂਪ ਸਨ ਹੈਰੀਟੇਜ, ਜੋ ਕਿ ਜਲੰਧਰ ਸ਼ਹਿਰ ਦੇ ਬਿਲਕੁਲ ਵਿੱਚੋਂ ਵਿੱਚ ਹੈ, ਪਰ ਇਹ ਤੁਹਾਨੂੰ ਪੂਰਾ ਪਿੰਡਾਂ ਵਰਗਾ ਮਾਹੌਲ ਦਿੰਦਾ ਹੈ। ਇਹ ਲਗਭਗ ਪੈਂਤੀ ਸਾਲ ਪਹਿਲਾਂ ਬਣਿਆ ਸੀ ਤੇ ਇੱਥੇ ਪਹੁੰਚ ਕੇ ਅਸੀਂ ਮਿਲੇ ਮਿਸਟਰ ਦਿਨੇਸ਼ ਸਿੰਘ ਅਤੇ ਉਹਨਾਂ ਦੀ ਫੈਮਿਲੀ ਨੂੰ। ਇਸ ਤੋਂ ਪਹਿਲਾਂ ਕਿ ਅਸੀਂ ਵੀਡੀਓ ਦੇ ਵਿੱਚ ਅੱਗੇ ਵਧੀਏ, ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਰੂਮਸ ਕਿੱਦਾਂ ਦੇ ਹੋਣਗੇ, ਰੂਮਸ ਦੇ ਨਾਲ ਤੁਹਾਨੂੰ ਕੀ ਫੈਸਿਲਿਟੀਆਂ ਮਿਲਣਗੀਆਂ, ਰੂਮ ਦੀ ਬੁਕਿੰਗ ਕਿੱਦਾਂ ਕਰਨੀ ਹੈ ਤੇ ਰੂਮ ਦਾ ਪ੍ਰਾਈਸ ਕੀ ਰਹੇਗਾ। ਇਹ ਤੁਹਾਨੂੰ ਅਸੀਂ ਐਂਡ ਦੇ ਵਿੱਚ ਦੱਸਾਂਗੇ ਤੇ ਨਾਲ ਹੀ ਦੱਸਾਂਗੇ ਕੁਝ ਇਸ ਹਵੇਲੀ ਬਾਰੇ ਇੰਟਰਸਟਿੰਗ ਫੈਕਟਸ। ਇਸ ਕਰਕੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਜਦੋਂ ਤੁਸੀਂ ਹਵੇਲੀ ਦੇ ਅੰਦਰ ਐਂਟਰ ਕਰਦੇ ਹੋ ਤਾਂ ਮਾਹੌਲ ਇੰਨਾ ਵਧੀਆ ਹੈ, ਪਿੰਡਾਂ ਵਰਗਾ ਖੁੱਲ੍ਹਾ ਮਾਹੌਲ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਸਭ ਤੋਂ ਪਹਿਲਾਂ ਤੁਹਾਡੀ ਨਜ਼ਰ ਪਏਗੀ ਇੱਥੇ ਪਏ ਇੱਕ ਗੱਡੇ ਤੇ, ਜੋ ਕਿ ਕਾਫੀ ਟ੍ਰੈਡੀਸ਼ਨਲ ਹੈ ਤੇ ਇਸ ਦੇ ਉੱਪਰੋਂ ਤੁਹਾਡੀ ਨਿਗਾਹ ਨਹੀਂ ਹਟੇਗੀ। ਬਾਹਰ ਦਾ ਸਿਨੈਰੀਓ ਤਾਂ ਬਹੁਤ ਵਧੀਆ ਹੈ, ਪਰ ਜਦੋਂ ਤੁਸੀਂ ਹਵੇਲੀ ਦੇ ਅੰਦਰ ਐਂਟਰ ਕਰਦੇ ਹੋ ਤਾਂ ਫੀਲ ਹੋਰ ਵੀ ਵਧੀਆ ਹੋ ਜਾਂਦਾ ਹੈ, ਕਿਉਂਕਿ ਹਵੇਲੀ ਅੰਦਰੋਂ ਪੂਰੀ ਰਾਇਲ ਹੈ। ਸਭ ਤੋਂ ਪਹਿਲਾਂ ਅਸੀਂ ਗਏ ਲਿਵਿੰਗ ਰੂਮ ਦੇ ਵਿੱਚ। ਇੱਥੇ ਬੈਠ ਕੇ ਤੁਸੀਂ ਆਰਾਮ ਨਾਲ ਰਿਲੈਕਸ ਕਰ ਸਕਦੇ ਹੋ, ਬੁੱਕਸ ਰੀਡ ਕਰ ਸਕਦੇ ਹੋ। ਤੇ ਇੱਥੇ ਦਾ ਸਭ ਤੋਂ ਵਧੀਆ ਪਾਰਟ ਹੈ ਇੱਥੇ ਦਾ ਬਾਰ। ਤੇ ਇਸ ਬਾਰ ਦੀ ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਕਿ ਇੱਥੇ ਪੁਰਾਣੀ ਤੋਂ ਪੁਰਾਣੀ ਡਰਿੰਕ ਵੀ ਪਈ ਹੋਈ ਹੈ, ਜੋ ਇੰਡੀਆ ਦੇ ਵਿੱਚ ਤਾਂ ਬੈਨ ਹੈ ਹੀ ਹੈ, ਇਵਨ that ਕਿ ਜਿਹੜੀ ਵਰਲਡ 'ਚ ਵੀ ਬੈਨ ਹੈ ਉਹ ਤੁਹਾਨੂੰ ਇੱਥੇ ਮਿਲ ਜਾਏਗੀ, ਜਿਹਦੀ ਹੁਣ ਮੈਨੂਫੈਕਚਰਿੰਗ ਨਹੀਂ ਹੁੰਦੀ। ਤੇ ਜਦੋਂ ਮੈਂ ਲਿਵਿੰਗ ਰੂਮ ਤੋਂ ਬਾਹਰ ਗਈ ਤਾਂ ਸਾਹਮਣੇ ਇੱਕ ਹੋਰ ਏਰੀਆ ਸੀ, ਜਿੱਥੇ ਬੈਠ ਕੇ ਤੁਸੀਂ ਆਰਾਮ ਨਾਲ ਰਿਲੈਕਸ ਕਰ ਸਕਦੇ ਹੋ, ਮਿਊਜ਼ਿਕ ਸੁਣ ਸਕਦੇ ਹੋ, ਬੁੱਕਸ ਪੜ੍ਹ ਸਕਦੇ ਹੋ, ਇਵਨ that ਕਿ ਕੁਆਲਿਟੀ ਟਾਈਮ ਵੀ ਇੱਥੇ ਦੀ ਫੈਮਿਲੀ ਦੇ ਨਾਲ ਸਪੈਂਡ ਕਰ ਸਕਦੇ ਹੋ। ਤੇ ਜਦੋਂ ਮੈਂ ਇਸ ਏਰੀਆ 'ਚ ਗਈ ਤਾਂ ਇੱਥੋਂ ਦਾ ਜਦੋਂ ਮੈਂ ਬਾਹਰ ਦਾ ਵਿਊ ਦੇਖਿਆ, ਇੰਨਾ ਸੂਦਿੰਗ ਵਿਊ ਸੀ। ਜਦੋਂ ਮੈਂ ਬਾਹਰ ਗਈ ਇਸ ਦਰਵਾਜ਼ੇ ਰਾਹੀਂ ਤਾਂ ਉਹਨੇ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਰਿਲੈਕਸ ਕਰ ਦਿੱਤਾ।
ਹਾਂਜੀ, ਇੱਥੇ ਆਇਆ ਨੂੰ ਸਾਨੂੰ ਆਪਣਾ ਸੱਤਰ ਸਾਲ ਹੋ ਗਏ, ਤਿਹੱਤਰ ਸਾਲ ਇੱਥੇ ਬੈਠੇ ਹਾਂ। ਹਿਮਾਚਲ ਤੋਂ ਪਾਕਿਸਤਾਨ, ਪਾਕਿਸਤਾਨ ਤੋਂ ਰਾਜਸਥਾਨ ਐਂਡ ਲਾਸਟ ਵਿੱਚ ਜਲੰਧਰ, ਪੰਜਾਬ। ਰਾਜਸਥਾਨ 'ਚ ਆਪਣਾ ਗੰਗਾਨਗਰ ਪਿੰਡ ਹੈ ਪੂਰਾ। ਉਹ ਅਠਾਰਾਂ ਸੌ ਚੁਰਾਸੀ ਮੇਰੇ ਗ੍ਰੈਂਡਫਾਦਰ ਨੇ ਪਰਚੇਜ਼ ਕੀਤਾ ਸੀ।
ਤੇ ਹੁਣ ਤੁਹਾਨੂੰ ਲੈ ਕੇ ਚੱਲਦੀ ਹਾਂ ਰੂਮਸ ਵੱਲ। ਅਪਸਟੇਅਰਸ ਜਾਂਦੇ ਹੀ ਤੁਹਾਡਾ ਮਨ ਹੋਰ ਜ਼ਿਆਦਾ ਖਿੜ ਜਾਂਦਾ ਹੈ ਇੱਥੇ ਦਾ ਲੌਂਜ ਏਰੀਆ ਦੇਖ ਕੇ। ਇੰਨਾ ਵਧੀਆ ਡੈਕੋਰੇਟ ਕੀਤਾ ਹੈ, ਵਾਲਸ ਪੇਂਟਿੰਗਸ ਦੇ ਨਾਲ ਭਰੀਆਂ ਹੋਈਆਂ ਨੇ ਤੇ ਹੋਰ ਵੀ ਬਹੁਤ ਵਧੀਆ ਸਮਾਨ ਇੱਥੇ ਰੱਖਿਆ ਗਿਆ ਹੈ।
ਸਭ ਤੋਂ ਇੰਟਰਸਟਿੰਗ ਗੱਲ ਪੇਂਟਿੰਗਸ ਦੀ ਇਹ ਹੈ ਕਿ ਜ਼ਿਆਦਾਤਰ ਜਿਹੜੀਆਂ ਪੇਂਟਿੰਗਸ ਨੇ, ਉਹ ਇੱਥੇ ਦੇ ਫੈਮਿਲੀ ਮੈਂਬਰ ਵੱਲੋਂ ਹੀ ਬਣਾਈਆਂ ਗਈਆਂ ਨੇ। ਹੈ ਨਾ ਇੰਟਰਸਟਿੰਗ ਗੱਲ?
ਇਹਨਾਂ ਨੇ ਇੱਕ ਪੁਰਾਣਾ ਸੰਦੂਕ ਰੱਖਿਆ ਹੋਇਆ ਹੈ, ਜਿਹਦੇ ਬਾਰੇ ਤੁਸੀਂ ਸੁਣਿਆ ਹੋਵੇਗਾ, ਮੇਬੀ ਬਹੁਤ ਘੱਟ ਦੇਖਿਆ ਹੋਵੇਗਾ, ਐਂਡ ਇਹਦੇ ਵਿੱਚ ਇਹਨਾਂ ਦਾ ਪੁਰਾਣਾ ਸਮਾਨ ਪਿਆ ਹੋਇਆ ਹੈ।
ਹੁਣ ਇੱਥੇ ਦੇ ਰੂਮਸ ਦੀ ਗੱਲ ਕਰਦੇ ਹਾਂ। ਰੂਮ ਦਾ ਏਰੀਆ ਕਾਫੀ ਸਪੇਸ਼ੀਅਸ ਹੈ, ਬਹੁਤ ਖੁੱਲਾ ਰੂਮ ਹੈ। ਤੁਹਾਨੂੰ ਸਾਰੀਆਂ ਫੈਸਿਲਿਟੀਆਂ ਮਿਲਣਗੀਆਂ, ਏਅਰ ਕੰਡੀਸ਼ਨ ਮਿਲੇਗਾ, ਫ੍ਰੀ ਵਾਈਫਾਈ ਮਿਲੇਗਾ ਤੇ ਅਟੈਚਡ ਵਾਸ਼ਰੂਮ ਵੀ ਮਿਲੇਗਾ। ਵਾਸ਼ਰੂਮ ਦੇ ਨਾਲ ਤੁਹਾਨੂੰ ਡਰੈਸਿੰਗ ਰੂਮ ਵੀ ਮਿਲੇਗਾ, ਜਿੱਥੇ ਤੁਸੀਂ ਆਰਾਮ ਨਾਲ ਤਿਆਰ ਹੋ ਸਕਦੇ ਹੋ, ਆਪਣਾ ਸਮਾਨ ਰੱਖ ਸਕਦੇ ਹੋ।
ਪਹਿਲਾਂ ਤਾਂ ਡਰੈਸਿੰਗ ਏਰੀਆ ਹੈ ਔਰ ਉਸ ਤੋਂ ਬਾਅਦ ਵਾਸ਼ਰੂਮ ਹੈ, ਔਰ ਵਾਸ਼ਰੂਮ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਲੈਵਿਸ਼ ਹੈ। ਔਰ ਇੱਧਰਲੀ ਸਾਈਡ ਤੁਹਾਡਾ ਬਾਥਿੰਗ ਏਰੀਆ ਹੈ, ਜਿੱਥੇ ਤੁਸੀਂ ਬਾਥ ਕਰ ਸਕਦੇ ਹੋ।
ਹਾਂ, ਤੇ ਇੱਥੇ ਦਾ ਫਰਨੀਚਰ, ਬੈੱਡ ਇੰਨਾ ਕੰਫਰਟੇਬਲ ਹੈ। ਤੇ ਫਰਨੀਚਰ ਤੋਂ ਯਾਦ ਆਇਆ ਕਿ ਇੱਥੇ ਦਾ ਜੋ ਵੀ ਫਰਨੀਚਰ ਬਣਾਇਆ ਗਿਆ ਹੈ, ਉਹ ਸਾਰਾ ਮੁਰਾਦਾਬਾਦ ਦੇ ਮੁਸਲਿਮ ਕਾਰੀਗਰਾਂ ਵੱਲੋਂ ਬਣਾਇਆ ਗਿਆ ਹੈ। ਹੈ ਨਾ ਇਹ ਵੀ ਇੰਟਰਸਟਿੰਗ ਗੱਲ?
So you know the, uh, those Muslims uh, carpenters are very good. So all the furniture was made here. In fact, all the teak came from uh, Madhya Pradesh. ਉੱਥੇ ਸਤਨਾ ਕਰਕੇ ਇੱਕ ਜਗ੍ਹਾ ਹੈ, ਉੱਥੇ ਜੰਗਲ ਹੈ, ਉੱਥੇ ਟੀਕ ਦਾ ਬਹੁਤ ਜ਼ਿਆਦਾ ਪਲਾਂਟੇਸ਼ਨ। ਸੋ ਟੀਕ ਉੱਥੋਂ ਆਈ ਸੀ।
ਇਸ ਰੂਮ ਤੋਂ ਬਾਹਰ ਨਿਕਲਦੇ ਹੀ ਤੁਹਾਨੂੰ ਇੱਕ ਬਾਲਕਨੀ ਦਾ ਬਹੁਤ ਅੱਛਾ ਵਿਊ ਮਿਲੇਗਾ। ਇੱਥੇ ਇਹਨਾਂ ਨੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਫਰੂਟਸ ਦੇ ਬੂਟੇ ਲਾਏ ਹੋਏ ਨੇ, ਅੰਬ ਲੱਗੇ ਹੋਏ ਨੇ, ਆੜੂ ਨੇ, ਹੋਰ ਵੀ ਬਹੁਤ ਸਾਰੇ ਬੂਟੇ ਨੇ। ਤੇ ਤੁਹਾਨੂੰ ਇੱਥੇ ਪੰਛੀਆਂ ਦੀ ਆਵਾਜ਼, ਪੰਛੀ, ਤੂਤੇ ਇੱਥੇ ਬਹੁਤ ਤੁਹਾਨੂੰ ਦੇਖਣ ਨੂੰ ਮਿਲਣਗੇ। ਬੜਾ ਸੂਦਿੰਗ ਐਂਡ ਰਿਲੈਕਸਿੰਗ ਏਰੀਆ ਹੈ ਔਰ ਇੱਥੇ ਹਵਾ ਇੰਨੀ ਸੋਹਣੀ ਲੱਗਦੀ ਹੈ ਨਾ ਗਰਮੀਆਂ ਦੇ ਵਿੱਚ, ਇੱਥੇ ਮਜ਼ੇਦਾਰ ਜਗ੍ਹਾ ਹੈ ਇਹ ਤਾਂ।
ਤੇ ਇਹ ਹਵੇਲੀ ਪਿਓਰ ਸੀਮੈਂਟਡ ਹੈ, ਕੋਈ ਹੋਰ ਮਟੀਰੀਅਲ ਇਹਦੇ ਵਿੱਚ ਬਿਲਕੁਲ ਯੂਜ਼ ਨਹੀਂ ਕੀਤਾ ਗਿਆ। ਤੇ ਜੋ ਵੀ ਨਕਸ਼ਕਾਰੀ ਕੀਤੀ ਗਈ ਹੈ, ਛੋਟੀ ਤੋਂ ਛੋਟੀ, ਬਰੀਕ ਤੋਂ ਬਰੀਕ, ਉਹ ਸਾਰੀ ਟੂਲਸ ਦੇ ਨਾਲ ਕੀਤੀ ਗਈ ਹੈ, ਨਾ ਕਿ ਮਸ਼ੀਨਸ ਦੇ ਨਾਲ।
ਇਹਦੇ ਵਿੱਚ ਕੋਈ ਪੀਓਪੀ ਨਹੀਂ, ਕੋਈ ਬਿਰਲਾ ਪੁੱਟੀ ਨਹੀਂ ਹੈ, ਕੋਈ ਪਿਓਰ ਸੀਮੈਂਟ ਹੈ। ਆਹ ਜਿੰਨਾ ਬਣੀਆਂ ਜਾਲੀਆਂ ਬਣੀਆਂ ਪਿਓਰ ਸੀਮੈਂਟ ਦੀਆਂ। ਔਰ ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਸਾਰੀ ਹੱਥ ਦੀ ਕਟਾਈ ਹੈ। ਇਹ ਕੋਈ ਡਾਈ ਸਿਸਟਮ ਨਹੀਂ ਜੋ ਲਿਆ ਕੇ ਜਾਲੀ ਬਣਾ ਕੇ ਫਿਕਸ ਕਰਤੀ। ਇਹ ਉੱਪਰ ਹੀ ਕਟਾਈ ਹੋਈ ਆ, ਉੱਪਰ ਹੀ ਬਣੀ।
ਇੱਕ ਰੂਮ ਦੇ ਨਾਲ ਤਾਂ ਤੁਹਾਨੂੰ ਉਹ ਬਾਲਕਨੀ ਦਾ ਏਰੀਆ ਮਿਲੇਗਾ ਜਿੱਥੇ ਤੁਸੀਂ ਬਾਲਕਨੀ ਦਾ ਵਿਊ ਇੰਜੋਏ ਕਰ ਸਕਦੇ ਹੋ, ਔਰ ਦੂਸਰਾ ਜਿਹੜਾ ਰੂਮ ਹੈ ਉੱਥੇ ਤੁਹਾਨੂੰ ਟੈਰਿਸ ਵਿਊ ਮਿਲੇਗਾ ਜਿੱਥੇ ਤੁਸੀਂ ਟੈਰਿਸ ਨੂੰ ਇੰਜੋਏ ਕਰ ਸਕਦੇ ਹੋ। ਇੱਥੇ ਬੈਠ ਕੇ ਆਪਣੇ ਫਰੈਂਡਸ ਦੇ ਨਾਲ ਜਾਂ ਫੈਮਿਲੀ ਦੇ ਨਾਲ ਤੁਸੀਂ ਇੱਥੇ ਇੰਜੋਏ ਕਰ ਸਕਦੇ ਹੋ। ਥਰਡ ਰੂਮ ਦੇ ਨਾਲ ਤੁਹਾਨੂੰ ਇੱਕ ਛੋਟਾ ਜਿਹਾ ਬਾਲਕਨੀ ਦਾ ਏਰੀਆ ਮਿਲੇਗਾ ਔਰ ਉੱਥੇ ਤੁਸੀਂ ਉੱਥੇ ਵੀ ਬਾਕੀ ਬਹੁਤ ਸੋਹਣਾ ਵਿਊ ਹੈ ਉਹਦੇ ਸਾਹਮਣੇ ਵੀ, ਉਹਨੂੰ ਵੀ ਤੁਸੀਂ ਇੰਜੋਏ ਕਰ ਸਕਦੇ ਹੋ। ਐਂਡ ਇਹਨਾਂ ਨੇ ਆਪਣੀ ਪ੍ਰਾਪਰਟੀ ਨੂੰ ਬਹੁਤ ਚੰਗੀ ਤਰ੍ਹਾਂ ਯੂਟਿਲਾਈਜ਼ ਕੀਤਾ ਹੋਇਆ ਹੈ।
ਰੂਮਸ ਦੇ ਵਿੱਚ ਤਾਂ ਤੁਹਾਨੂੰ ਲਗਜ਼ਰੀ ਫੈਸਿਲਿਟੀਜ਼ ਤਾਂ ਮਿਲਣਗੀਆਂ ਹੀ, ਤੇ ਨਾਲ ਹੀ ਤੁਹਾਨੂੰ ਕੰਪਲੀਮੈਂਟਰੀ ਬ੍ਰੇਕਫਾਸਟ ਵੀ ਮਿਲੇਗਾ ਜੋ ਕਿ ਆਰਗੈਨਿਕ ਹੋਏਗਾ, ਕਿਉਂਕਿ ਇਹਨਾਂ ਦਾ ਆਪਣਾ ਡੇਅਰੀ ਫਾਰਮ ਹੈ ਤੇ ਨਾਲ ਕਿਚਨ ਗਾਰਡਨ ਹੈ। ਬ੍ਰੇਕਫਾਸਟ ਦੇ ਵਿੱਚ ਤੁਹਾਨੂੰ ਜੋ ਵੀ ਦੁੱਧ, ਦਹੀਂ, ਲੱਸੀ ਮਿਲੇਗਾ ਉਹ ਸਾਰਾ ਪਿਓਰ ਹੋਏਗਾ, ਔਰ ਬ੍ਰੇਕਫਾਸਟ ਦੇ ਵਿੱਚ ਜੋ ਵੀ ਤੁਹਾਨੂੰ ਸਬਜ਼ੀ, ਰੋਟੀ ਮਿਲੇਗੀ ਜਾਂ ਪਰੌਂਠੇ ਮਿਲਣਗੇ ਉਹ ਸਾਰੇ ਆਰਗੈਨਿਕ ਸਬਜ਼ੀਆਂ ਦੇ ਨਾਲ ਬਣਾਏ ਜਾਂਦੇ ਨੇ। ਰੂਮ ਦਾ ਪ੍ਰਾਈਸ ਅਠਾਈ ਸੌ ਤੋਂ ਸ਼ੁਰੂ ਹੋ ਜਾਂਦਾ ਹੈ ਤੇ ਬੁਕਿੰਗ ਕਿਵੇਂ ਕਰਨੀ ਹੈ ਇਹ ਤੁਹਾਨੂੰ ਅਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਕੁਝ ਵੈਬਸਾਈਟਸ ਤੇ ਲਿੰਕਸ ਦੇ ਦਾਂਗੇ, ਤੁਸੀਂ ਉੱਥੇ ਜਾ ਕੇ ਬੁਕਿੰਗ ਕਰਵਾ ਸਕਦੇ ਹੋ ਤੇ ਨਾਲ ਹੀ ਤੁਹਾਨੂੰ ਕੰਟੈਕਟ ਨੰਬਰ ਦੇ ਦਾਂਗੇ ਅਸੀਂ ਸਵਰੂਪ ਸਨ ਹੈਰੀਟੇਜ ਤੇ ਓਨਰ ਦਾ, ਤੁਸੀਂ ਡਾਇਰੈਕਟ ਵੀ ਉਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਏਗੀ, ਪਰ ਹਾਲੇ ਮੈਂ ਇਹਨਾਂ ਦਾ ਬ੍ਰੇਕਫਾਸਟ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ, ਇਸ ਕਰਕੇ ਸਾਡੇ ਨਾਲ ਅੱਗੇ ਵੀ ਜੁੜੇ ਰਹੋ। ਹੋਰ ਵੀਡੀਓਜ਼ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਨੂੰ ਫੇਸਬੁੱਕ ਤੇ ਫੋਲੋ ਕਰਨਾ ਨਾ ਭੁੱਲਣਾ, ਇੰਸਟਾਗ੍ਰਾਮ ਤੇ ਵੀ ਸਾਨੂੰ ਫੋਲੋ ਜ਼ਰੂਰ ਕਰ ਲੈਣਾ ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਔਰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ।